ਆਪਾਂ ਕੈਨੇਡਾ ਜਾ ਕੇ ਆਉਂਦੇ ਆ, ਹੁਣ ਕਈ ਕਹਿੰਦੇ ਹੁੰਦੇ ਆ, ਉਹ ਯਾਰ ਉੱਥੇ ਤਾਂ ਐਂ ਲੱਗਦਾ ਜਿਵੇਂ ਸਾਰੇ ਹੀ Punjab ਆ, ਗੀਤ ਚੱਲਦੇ ਨੇ, ਜਿੱਥੇ ਜਾਣ ਪੰਜਾਬੀ ਉੱਥੇ ਨਵਾਂ Punjab ਵਸਾ ਲੈਂਦੇ। ਜੇ ਯੂਪੀ ਬਿਹਾਰੀਆਂ ਨੇ ਕਿਸੇ ਤਿਉਹਾਰ ਤੇ ਜਲੂਸ ਕੱਢ ਲਿਆ, ਮਤਲਬ ਅਸੀਂ ਉੱਚੀ ਉੱਚੀ ਰੌਲਾ ਪਾਉਣ ਲੱਗੇ, ਇੱਥੇ ਆਹ ਨਿਕਲਣ ਲੱਗ ਗਏ, ਤੇ ਬਾਹਰਲੇ ਦੇਸ਼ਾਂ 'ਤੇ ਸਿੱਖ ਪਰੇਡਾਂ ਕਿਵੇਂ ਨਿਕਲਦੀਆਂ ਨੇ ਜੀ? ਸੰਤੁਲਨ ਦੇ ਵਿੱਚ ਰੱਖ ਕੇ ਦੇਖਣ ਦੀ ਲੋੜ ਆ। ਸੋ ਭਈਏ ਭਜਾਓ Punjab ਬਚਾਓ, ਇਹ ਐਡਾ ਖਤਰਨਾਕ ਨਾਰਾ। ਪੈਰੋਂ ਤਾਂ ਦੇਖੋ ਆਪਾਂ ਉਹਨੂੰ ਆਪਾਂ ਨੂੰ ਉਹਨਾਂ ਨੇ ਪਹਿਲਾਂ ਹੀ ਉਖੇੜ ਲਿਆ, Punjab ਪੈਰੋ ਉੱਖੜ ਗਿਆ, ਇਸੇ ਕਰਕੇ ਬਰੋਲਿਆਂ ਦੀ ਸਿਆਸਤ ਦੇ ਵਿੱਚ ਝੂਲੇ ਲੈਂਦਾ। ਇਹਨੂੰ ਭੁਲੇਖਾ ਰਹਿੰਦਾ ਵੀ ਆਹ ਬਰੋਲਾ ਜਿਹੜਾ ਹਨੇਰੀ ਬਣ ਜੂ। ਬਰੋਲੇ ਹਨੇਰੀ ਨਹੀਂ ਬਣਦੇ ਹੁੰਦੇ, ਉਹ ਹੋਰ ਉਖਾੜ ਪੈਦਾ ਕਰਦੇ ਹੁੰਦੇ ਨੇ। ਸੋ ਭਈਆਂ ਬਿਨਾਂ, ਭਈਏ ਨਾ ਕਹੋ ਤੁਸੀਂ, ਪ੍ਰਵਾਸੀ ਕਹੋ। ਪ੍ਰਵਾਸੀਆਂ ਦੀ ਵੀ ਵੱਖਰੀ ਵੱਖਰੀ ਕਿਸਮ ਆ, ਜਿਵੇਂ ਅਜੇਪਾਲ ਬਰਾੜ ਨੇ ਕਿਹਾ ਉਸ ਤਰ੍ਹਾਂ ਦੀ ਕਮਿਊਨਿਟੀ ਉਹ ਉਸ ਤਰ੍ਹਾਂ ਦੀ ਨਹੀਂ ਹੈ। ਦੇਖੋ, ਜਿੱਥੇ ਵੱਡੀ ਗਿਣਤੀ 'ਚ ਲੋਕ ਜਾਣਗੇ ਉੱਥੇ ਕ੍ਰਾਈਮ ਜਾਊਗਾ, ਇਹ ਤਾਂ ਤੁਸੀਂ ਮੁੱਕਰ ਨਹੀਂ ਸਕਦੇ। ਜਿਹੜੀ ਇਹ ਗੱਲ ਆ ਨਾ ਵੀ ਜੇ ਇੱਥੇ ਭਈਆਂ ਨੂੰ ਆਏ ਹੋਊ ਤੂੰ ਬਾਹਰਲਿਆਂ ਨੂੰ ਸੇਕ ਲੱਗੂ, ਇਹ ਲੌਜਿਕ ਕੀ ਹੈ ਜੀ? ਕਿਉਂ ਲੱਗੂ ਸੇਕ? ਤੁਸੀਂ ਇੱਕ ਬਣਾਇਆ ਹੋਇਆ ਨਾ ਚੱਕਰ। ਜੇ ਪੰਜਾਬੀ ਬਾਹਰ ਗਏ ਨੇ, ਜਿੰਨੀ ਕੁ ਮੇਰੀ ਜਾਣਕਾਰੀ ਆ, ਲੇਬਰ ਕਰਨ ਨਹੀਂ ਕੋਈ ਗਿਆ, ਕਾਰੋਬਾਰੀ ਗਏ ਨੇ। ਕਿਤੇ ਵੀ ਉਹਨਾਂ ਦੀ ਇਹੀ ਜਿਹੀ ਗਿਣਤੀ ਨਹੀਂ ਵੀ ਉਸ ਸੂਬੇ ਦੀ ਸਿਆਸਤ ਨੂੰ, ਆਰਥਿਕਤਾ ਨੂੰ, ਕਲਚਰ ਨੂੰ, ਬੋਲੀ ਨੂੰ, ਸੱਭਿਆਚਾਰ ਨੂੰ ਕਿਸੇ ਤਰ੍ਹਾਂ ਪ੍ਰਭਾਵਿਤ ਕਰ ਸਕਣ, ਉਹ ਨਹੀਂ ਹੈ। ਲੈ ਕੇ ਗਏ ਨੇ ਸਿੱਖਾਂ ਨੂੰ, ਸਮਾਂ ਤੇ ਇਹੋ ਜਿਹੇ ਹਾਲਤ ਬਣਾ ਰਹੇ ਨੇ ਵੀ ਵਾਪਸ ਜਾਓ, ਗੁਜਰਾਤ ਵਾਂਗੂ ਜਾਂ ਯੂਪੀ ਦੇ ਵਿੱਚ ਵੀ ਇਹਨਾਂ ਦੀਆਂ ਗੱਲਾਂ ਆ ਰਹੀਆਂ ਨੇ ਵੀ ਉਹ ਜ਼ਮੀਨਾਂ ਪੱਕੀਆਂ ਤੁਹਾਨੂੰ ਨਹੀਂ ਗਾਹਾਂ ਵਧਣੀਆਂ। ਸੋ ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਈ ਵੀ ਡਾਕਟਰ ਗਰਗ ਦੀ ਬਿਲਕੁਲ ਗੱਲ ਵੱਖਰੀ ਆ ਤੇ ਪ੍ਰੋਫੈਸਰ ਮਨਜੀਤ ਸਿੰਘ ਦੀ ਉਹਦੀ ਇੱਕ ਸੌ ਅੱਸੀ ਦਰਜੇ ਉਲਟ ਆ। ਉਹ ਕਹੀ ਜਾਂਦੇ ਨੇ ਮੈਂ ਤਾਂ ਗਰਗ ਸਾਹਿਬ ਵਾਲੀ ਉਹ ਗੱਲ ਕਰ ਰਿਹਾ। ਫਰਕ ਹੈਗੇ ਨੇ। ਹੁਣ ਇੱਕ ਹੋਰ ਸਾਡੇ ਸੱਜਣ ਨੇ, ਵੈਸੇ ਇੱਥੇ ਨਾ ਇੱਕ ਦੂਜੇ ਦੀ ਕਾਟ ਨਹੀਂ ਕਰਨੀ ਚਾਹੀਦੀ ਕਿਉਂਕਿ ਬਾਅਦ ਚ ਉਹਨੂੰ ਮੌਕਾ ਨਹੀਂ ਮਿਲਦਾ ਗੱਲ ਕਹਿਣ ਦਾ। ਮਤਲਬ ਅਨੰਦਪੁਰ ਦਾ ਮਤਾ ਕੀ ਆ, ਅੱਡ ਦੇਸ਼ ਬਣਾਉਣ ਦੀ ਗੱਲ ਕੀ ਆ, ਇਹ ਐਲਾਨ ਕਦੋਂ ਹੋਏ, ਕਿਵੇਂ ਹੋਏ, ਕਿਹਨੇ ਕੀਤੇ, ਇੱਕ ਵੱਖਰਾ ਸਵਾਲ ਆ। ਕਿਸੇ ਨੂੰ ਵੀ ਖਾਲਿਸਤਾਨ ਵੱਖਰਾ ਦੇਸ਼ ਹੱਕ ਆ ਕਹਿਣ ਦਾ, ਇਹ ਤਾਂ ਭਾਰਤ ਦੀ ਸੁਪਰੀਮ ਕੋਰਟ ਵੀ ਕਹਿੰਦੀ ਆ। ਪਰ ਕਿਸੇ ਨੂੰ ਇਹ ਕਹਿਣ ਦਾ ਵੀ ਹੱਕ ਆ ਵੀ ਅਸੀਂ ਤਾਂ ਵੱਧ ਅਧਿਕਾਰ ਲੈਣੇ ਆ, ਅਸੀਂ ਤਾਂ ਖੁਦ ਮੁਖਤਿਆਰੀ ਉਹ ਲੈਣੀ ਆ। ਸੋ ਦੂਜੇ ਦੇ ਹੱਕ ਦਾ ਸਨਮਾਨ ਕਰੋ। ਮੇਰੀ ਰਾਏ ਇਹ ਆ ਕਿ ਪ੍ਰਵਾਸ ਨੂੰ ਨਿਯਮਿਤ ਕੀਤਾ ਜਾਣਾ ਚਾਹੀਦਾ, ਕਿਉਂਕਿ ਦੇਸ਼ਾਂ ਦਾ ਦੇਸ਼ ਆ। ਜਦੋਂ ਤੱਕ ਤੁਸੀਂ ਇਹ ਨਹੀਂ ਸਮਝਦੇ ਭਾਰਤ ਦੇਸ਼ਾਂ ਦਾ ਦੇਸ਼ ਆ, ਇਸ ਕਰ ਠੀਕ ਹੈ ਇੱਕ ਅਧਿਕਾਰ ਆ, ਕਿਤੇ ਵੀ ਜਾ ਸਕਦੇ ਹੋ, ਕੰਮ ਕਰ ਸਕਦੇ ਹੋ, ਐਂ ਕਰ ਸਕਦੇ ਹੋ। ਕਈਆਂ ਥਾਂ ਤੇ ਉਹਨਾਂ ਨੇ ਇਹ ਮਾੜੇ ਮੋਟੀਆਂ ਸਹੂਲਤਾਂ ਦਿੱਤੀਆਂ ਹੋਈਆਂ ਨੇ।
ਪਰ ਨਾਲ ਦੂਜੀ ਗੱਲ ਵੀ ਹੈ ਨਾ ਵੀ ਇਹ ਫੁੱਲਾਂ ਦਾ ਗੁਲਦਸਤਾ, ਜਿੱਥੋਂ ਤੱਕ ਮੇਰੀ ਯਾਦਾਸ਼ਤ ਆ, ਇਹ ਸਵਾਲ ਨਾ ਜੇ ਤੁਸੀਂ ਸੰਵਿਧਾਨ ਲਈ ਬਹਿਸਾਂ ਚੱਲੀਆਂ ਉਹ ਪੜ੍ਹੋ, ਮੈਂ ਮੈਂ ਵੀ ਨਹੀਂ ਬਾਹਲੀਆਂ ਪੜ੍ਹੀਆਂ, ਪਰ ਜਿਹੜੇ ਬੰਦੇ ਹਮੀਰ ਸਿੰਘ ਆ, ਗਰਗ ਸਾਹਿਬ ਆ, ਹੋਰ ਬੋਲਦੇ ਨੇ, ਮੈਨੂੰ ਪਤਾ ਵੀ ਉਹ ਤੱਥ ਨਹੀਂ ਗਲਤ ਪੇਸ਼ ਕਰਦੇ। ਉੱਥੇ ਇਹ ਗੱਲਾਂ ਸਾਰੀਆਂ ਵਿਚਾਰੀਆਂ ਗਈਆਂ ਨੇ, ਮਤਲਬ ਆਉਣ ਵਾਲੇ ਸਮੇਂ 'ਚ ਕੀ ਹੋ ਰਿਹਾ।